ਨਾਮ ਜਪੋ ਮੇਰੇ ਸਾਜਨ ਸਹਿਣਾ, ਨਾਮ ਜਪੋ ਮੇਰੇ ਸਾਜਨ ਸਹਿਣਾ। ਵੱਡਾ ਵੱਡਾ ਹਰ ਭਾਗ ਕਰ ਪਾਇਆ, ਵੱਡਾ ਵੱਡਾ ਹਰ ਭਾਗ ਕਰ ਪਾਇਆ। ਨਾਨਕ ਗੁਰਮੁਖ ਨਾਮ ਦਿਵਾਇਆ, ਨਾਨਕ ਗੁਰਮੁਖ ਨਾਮ ਦਿਵਾਇਆ। ਨਾਮ ਜਪੋ ਮੇਰੇ ਸਾਜਨ ਸਹਿਣਾ, ਨਾਮ ਜਪੋ ਮੇਰੇ ਸਾਜਨ ਸਹਿਣਾ, ਮੇਰੇ ਸਾਜਨ ਸਹਿਣਾ, ਮੇਰੇ ਸਾਜਨ ਸਹਿਣਾ, ਮੇਰੇ ਸਾਜਨ ਸਹਿਣਾ। ਵਾਹਿਗੁਰੂ ਜੀ ਕਾ ਖਾਲਸਾ।
ਗੁਰਬਾਣੀ ਦੀ ਸ਼ੁਰੂਆਤ ਕੀਤੀ ਗਈ, ਹੁਣੇ ਸ਼ਬਦ ਗਾਇਆ ਸਰ ਨੇ ਤੇ ਬੱਚਿਆਂ ਨੇ। ਗੁਰੂ ਸਾਹਿਬਾਨ ਨੇ ਵੀ ਸੰਗੀਤ ਦੀ ਸ਼ਕਤੀ ਨੂੰ ਸਮਝਿਆ ਅਤੇ ਸੰਗੀਤ ਨੂੰ ਇੱਕ ਮਾਧਿਅਮ ਬਣਾਇਆ ਗੁਰਬਾਣੀ ਦੇ ਪ੍ਰਚਾਰ ਦੇ ਲਈ। ਆਪਾਂ ਦੇਖਦੇ ਹਾਂ ਕਿ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਰਾਗਾਂ ਦੇ ਵਿੱਚ ਨਿਬੱਧ ਹੈਗਾ। ਉਹ 'ਚ ਇਕੱਤੀ ਰਾਗ ਨੇ, ਹੋਰ ਵੀ ਕਈ ਰਾਗ ਨੇ, ਮਿਊਜ਼ਿਕ ਵਾਲੇ ਬੱਚੇ ਬੈਠੇ ਨੇ, ਉਹ ਜਾਣਦੇ ਹੈਗੇ ਨੇ। ਸੋ ਗੁਰੂ ਸਾਹਿਬਾਨ ਨੂੰ ਸੰਗੀਤ ਦੀ ਸ਼ਕਤੀ ਬਾਰੇ ਗਿਆਨ ਸੀ, ਇਸੇ ਕਰਕੇ ਉਹਨਾਂ ਨੇ ਇਹਨੂੰ ਇੱਕ ਮਾਧਿਅਮ ਚੁਣਿਆ। ਕਿਉਂ? ਜਿਵੇਂ ਕਿ ਗੁਰਬੀਰ ਸਾਹਿਬ ਨੇ ਦੱਸਿਆ ਕਿ ਇਹ ਰੂਹ ਦੀ ਖੁਰਾਕ ਹੈ, ਸਿੱਧਾ ਦਿਲ ਤੇ ਅਸਰ ਕਰਦਾ। ਸੋ ਜੇ ਅਸੀਂ ਗੁਰਬਾਣੀ ਨੂੰ ਸੰਗੀਤ ਦੇ ਮਾਧਿਅਮ ਰਾਹੀਂ ਲੋਕਾਂ ਤੱਕ ਲੈ ਕੇ ਜਾਈਏ ਤੇ ਉਹ ਸਿੱਧਾ ਹੀ ਸਾਡੇ ਦਿਲ ਤੇ ਅਸਰ ਕਰੇਗਾ। ਇਸੇ ਲਈ ਗੁਰੂ ਸਾਹਿਬਾਨ ਨੇ ਗੁਰਬਾਣੀ ਨੂੰ ਸੰਗੀਤ ਨਾਲ ਜੋੜ ਕੇ ਗੁਰਮਤਿ ਸੰਗੀਤ ਦਾ ਇੱਕ ਪਰੰਪਰਾ ਕਾਇਮ ਕੀਤੀ। ਆਪਾਂ ਹਿੰਦੂ ਧਰਮ ਚ ਲੈ ਲੈਂਦੇ ਹਾਂ, ਉੱਥੇ ਵੀ ਭਜਨ, ਮਾਤਾ ਦੀਆਂ ਭੇਟਾਂ ਜਾਂ ਮੰਤਰ ਜਾਪ ਦੀ ਪਰੰਪਰਾ ਹੈਗੀ ਹੈ।
ਜਾਂ ਫਿਰ ਆਪਾਂ ਮੁਸਲਿਮ ਧਰਮ ਦੀ ਗੱਲ ਕਰੀਏ ਜਾਂ ਸੂਫੀ ਦੀ ਗੱਲ ਕਰੀਏ, ਸੂਫੀ ਪਰੰਪਰਾ ਦੀ, ਉੱਥੇ ਕਵਾਲੀਆਂ ਨੇ। ਇਸੇ ਤਰ੍ਹਾਂ ਕ੍ਰਿਸਚੀਅਨ ਭਾਈਚਾਰੇ ਦੇ ਵਿੱਚ ਵੀ ਪ੍ਰੇਅਰਸ ਜਾਂ ਉਹ ਜੀਸਸ ਭਜਨ ਵਗੈਰਾ ਗਾਉਂਦੇ ਨੇ। ਸੋ ਇਹ ਸੰਗੀਤ ਦੀ ਸ਼ਕਤੀ ਦੇ ਕਰਕੇ ਹੀ ਹੈ ਕਿ ਗੁਰੂ ਸਾਹਿਬਾਨ ਨੇ ਸੰਗੀਤ ਨੂੰ ਇਸਤੇਮਾਲ ਕੀਤਾ।
ਕ੍ਰਿਸ਼ਨ ਨੇ ਬੰਸਰੀ ਵਜਾਈ।
ਜਾਂ ਜੇ ਆਪਾਂ ਹਿੰਦੂ ਦੇਵੀ ਦੇਵਤੇ ਨੂੰ ਲੈਂਦੇ ਹਾਂ, ਸ਼ਿਵ ਜੀ ਦਾ ਡਮਰੂ ਹੈਗਾ, ਕ੍ਰਿਸ਼ਨ ਭਗਵਾਨ ਦੀ ਬਾਂਸੁਰੀ ਹੈਗੀ ਆ। ਜੇ ਰਾਵਣ ਦੀ ਗੱਲ ਕਰਦੇ ਹਾਂ ਤਾਂ ਰਾਵਣ ਬਾਰੇ ਕਿਹਾ ਜਾਂਦਾ ਸੀ ਕਿ ਬੜੀ ਸੋਹਣੀ ਵੀਣਾ ਵਜਾਉਂਦਾ ਸੀਗਾ। ਸੋ ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸੰਗੀਤ ਮੁੱਢ ਤੋਂ ਰਿਹਾ ਤੇ ਐਂਡ ਤੱਕ ਵੀ ਰਹੇਗਾ। ਸੋ ਇਹ ਵੀ ਖੋਜ ਹੋ ਰਹੀ ਹੈ ਕਿ ਜਦੋਂ ਬ੍ਰਹਿਮੰਡ ਦੀ ਰਚਨਾ ਹੋਈ ਸੀਗੀ ਤਾਂ ਸਭ ਤੋਂ ਪਹਿਲਾਂ ਕੀ ਸੀਗਾ? ਬਿਲਕੁਲ ਖਲਾ ਸੀਗਾ, ਕੁਛ ਵੀ ਨਹੀਂ ਸੀ। ਫਿਰ ਇੱਕ ਲਾਈਟ ਜਾਂ ਸਾਊਂਡ ਦੀ ਵਾਈਬ੍ਰੇਸ਼ਨ ਹੁੰਦੀ ਆ ਤੇ ਸਾਰੀ ਉਤਪਤੀ ਹੁੰਦੀ ਹੈਗੀ ਆ। ਸੋ ਇਹਦੇ ਖੋਜਾਂ ਹੋਰ ਵੀ ਹੋ ਰਹੀਆਂ ਨੇ। ਸੋ ਅੱਜ ਅਸੀਂ ਇਹ ਸਿਰਫ ਅਹ, ਗੱਲਾਂ ਹੀ ਨਹੀਂ ਕਰਨੀਆਂ, ਵਿੱਚ ਵਿੱਚ ਅਸੀਂ ਤੁਹਾਨੂੰ ਕੁਝ ਪਰਫਾਰਮੈਂਸ ਵੀ ਦਿਖਾਉਣੀਆਂ ਨੇ। ਸੋ ਆਪਾਂ ਇਸ ਦੇ ਨਾਲ ਹੀ ਵਧਦੇ ਹਾਂ ਅਗਲੀ ਪਰਫਾਰਮੈਂਸ ਤੇ ਤੇ ਮੈਂ ਬੇਨਤੀ ਕਰੂੰਗਾ, ਸਾਡੇ ਵਿਚਕਾਰ ਧਰੁਵਦੀਪ ਬੱਚਾ ਹੈਗਾ, ਮੈਂ ਉਹਨੂੰ ਗੁਜ਼ਾਰਿਸ਼ ਕਰਦਾ ਕਿ ਉਹ ਮੰਚ ਤੇ ਆਵੇ ਤੇ ਉਹ ਸਾਡੇ ਸਾਹਮਣੇ ਤਬਲਾ ਸੋਲੋ ਦੀ ਇੱਕ ਪੇਸ਼ਕਾਰੀ ਰੱਖੇਗਾ। ਪਿਆਰੇ ਬੱਚਿਓ, ਜਿਹੜੇ ਸੰਗੀਤ ਦੇ ਬੱਚੇ ਹੋ ਉਹ ਤਾਂ ਜਾਣਦੇ ਹਾਂ ਅਸੀਂ ਕਿ ਤਬਲਾ ਸੋਲੋ ਦੇ ਵਿੱਚ ਆਮ ਤੌਰ ਤੇ ਹਾਰਮੋਨੀਅਮ ਜਾਂ ਸਾਰੰਗੀ ਉੱਤੇ ਇੱਕੋ ਹੀ ਤਰਜ਼, ਥੋੜੀ ਜਿਹੀ ਛੋਟੀ ਜਿਹੀ ਤਰਜ਼ ਹੁੰਦੀ ਆ, ਉਹੀ ਬਾਰ-ਬਾਰ ਵੱਜਦੀ ਰਹਿੰਦੀ ਹੈ।
ਧਾ ਧਾ ਤਿੱਤ ਧਾ ਧਾ ਤਿੱਤ ਧਾ ਧਾ ਤਿੱਤ ਤਿੰਨਾ ਗਿੰਨਾ ਤਾ ਤਾ ਤਿੱਤ ਤਾ ਤਾ ਤਿੱਤ ਧਾ ਧਾ ਤਿੱਤ ਤਿੰਨਾ ਗਿੰਨਾ ਧਾ ਧਾ ਤਿੱਤ ਧਾ ਧਾ ਤਿੱਤ ਧਾ ਧਾ ਤਿੱਤ ਤਿੰਨਾ ਗਿੰਨਾ ਤਾ ਤਾ ਤਿੱਤ ਤਾ ਤਾ ਤਿੱਤ ਧਾ ਧਾ ਤਿੱਤ ਤਿੰਨਾ ਗਿੰਨਾ।
ਬੋਲ ਰਹੇ, ਚਮਕ ਚਮਕ ਕੇ ਤਾਰੇ ਨਾਨਕ ਨਾਨਕ ਬੋਲ ਰਹੇ। ਇਹ ਚਾਨਣ ਦੇ ਵਣਜਾਰੇ ਜੋ ਵੇਖਣ ਦੇ ਵਿੱਚ ਇੱਕ ਲੱਗਦੇ, ਮੈਨੂੰ ਚਿੱਟੇ ਚਿੱਟੇ ਤਾਰੇ ਗੁਰੂ ਨਾਨਕ ਜੀ ਦੇ ਸਿੱਖ ਲੱਗਦੇ। ਚਿੱਟੇ ਚਿੱਟੇ ਤਾਰੇ ਗੁਰੂ ਨਾਨਕ ਜੀ ਦੇ ਸਿੱਖ ਲੱਗਦੇ।
ਦਮ ਦਮ ਨਾਨਕ ਸਿਮਰਿਐ, ਦਮ ਦਮ ਬਰਸੈ ਨੂਰ। ਦਮ ਦਮ ਨਾਨਕ ਸਿਮਰਿਐ, ਪ੍ਰਗਟ ਹੋਣ ਹਜ਼ੂਰ। ਜਦੋਂ ਹਨੇਰਾ ਫੈਲਣ ਲੱਗਦਾ, ਹੋ ਜਾਂਦੇ ਪ੍ਰਕਾਸ਼ ਨਹੀਂ। ਔਖੇ ਵੇਲੇ ਜੁੜ ਜਾਂਦੇ ਸਰਬ ਸਾਂਝੀ ਅਰਦਾਸ ਨੇ। ਔਖੇ ਵੇਲੇ ਜੁੜ ਜਾਂਦੇ ਨੇ ਸਰਬ ਸਾਂਝੀ ਅਰਦਾਸ ਨੇ। ਇਹ ਜ਼ਾਤ ਪਾਤ ਤੋਂ ਉੱਤੇ, ਜ਼ਾਤ ਪਾਤ ਤੋਂ ਉੱਤੇ, ਤੇ ਆਪਸ ਵਿੱਚ ਇੱਕ ਮਿੱਕ ਲੱਗਦੇ। ਮੈਨੂੰ ਚਿੱਟੇ ਚਿੱਟੇ ਤਾਰੇ ਗੁਰੂ ਨਾਨਕ ਜੀ ਦੇ ਸਿੱਖ ਲੱਗਦੇ। ਚਿੱਟੇ ਚਿੱਟੇ ਤਾਰੇ ਗੁਰੂ ਨਾਨਕ ਜੀ ਦੇ ਸਿੱਖ ਲੱਗਦੇ। ਦਮ ਦਮ ਨਾਨਕ ਸਿਮਰਿਐ, ਦਮ ਦਮ ਬਰਸੈ ਨੂਰ। ਦਮ ਦਮ ਨਾਨਕ ਸਿਮਰਿਐ, ਪ੍ਰਗਟ ਹੋਣ ਹਜ਼ੂਰ। ਸੱਤੋਂ ਪਹਿਰ ਵਿਰਾਗ ਜਿਹਾ ਕੋਈ ਅੰਦਰ ਅੰਦਰ ਰਿਸਦਾ ਏ। ਮੈਨੂੰ ਹਰ ਇੱਕ ਚੀਜ਼ ਦੇ ਉੱਤੇ।
ਤਾਂ ਉਹਦੇ ਲਈ ਵੀ ਸਾਧਨ ਜਿਹੜਾ ਹੈਗਾ ਸਿੰਪਲ ਤੇ ਸੌਖਾ ਤਰੀਕਾ ਕੀਰਤਨ ਹੀ ਹੈਗਾ। ਜੇ ਆਪਾਂ ਗੁਰਬਾਣੀ ਦੀ ਗੱਲ ਕਰਦੇ ਹਾਂ, ਸਰ ਬੈਠੇ ਨੇ, ਉਹਦੇ ਵਿੱਚ ਵੀ ਇੱਕ ਤੁਕ ਆਉਂਦੀ ਆ, ਅਹ, ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਨਾਮ ਲਾਏ ਧਿਆਨ। ਸੋ ਜੇ ਆਪਾਂ ਹਿੰਦੂ ਰਿਲੀਜਨ ਦੀ ਗੱਲ ਕਰਦੇ ਹਾਂ, ਵਿਸ਼ਨੂੰ ਭਗਵਾਨ ਨੂੰ ਪੁੱਛਿਆ ਕਿਸੇ ਨੇ ਕਿ ਤੁਸੀਂ ਕਿੱਥੇ ਰਹਿੰਦੇ ਹੈਗੇ ਹੋ, ਕਿੱਥੇ ਤੁਸੀਂ ਨਿਵਾਸ ਕਰਦੇ ਹੋ? ਤਾਂ ਵਿਸ਼ਨੂੰ ਭਗਵਾਨ ਨੇ ਕਿਹਾ ਕਿ ਜਿੱਥੇ ਮੇਰੇ ਭਗਤ ਕੀਰਤਨ ਕਰਦੇ ਨੇ, ਮੈਂ ਉੱਥੇ ਹੀ ਹੁੰਦਾ ਹਾਂ। ਸੋ ਸੰਗੀਤ ਇੱਕ ਬਹੁਤ ਛੋਟੀ ਜਿਹੀ ਚੀਜ਼ ਨਹੀਂ ਹੈਗੀ, ਹਾਲਾਂਕਿ ਇਹਨੂੰ ਬਣਾ ਦਿੱਤਾ ਗਿਆ। ਸੋ ਮੈਂ ਤਾਂ ਇਹ ਕਹੂੰਗਾ ਵੀ ਇਹ ਹਰ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਸੰਗੀਤ ਆ ਹੀ ਜਾਂਦਾ। ਸੋ ਬਹੁਤ ਜ਼ਿਆਦਾ ਨਹੀਂ ਸਮਾਂ ਲੈਂਦੇ, ਆਖਰੀ ਪੇਸ਼ਕਸ਼ ਆਪਾਂ।
ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਹੈ, ਜ਼ਿੰਦਗੀ ਰਹੀ ਹੈ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਆਮ ਰਹਾ ਆਕਾਸ ਮਾਏ ਕਦੇ ਨਾ ਜਾਵਾਂ ਮੈਂ, ਮੁੱਲ ਮਿੰਨਤ ਦਾ ਪੈ ਜਾਵੇ ਕਰਾਂ ਦੁਆਵਾਂ ਮੈਂ। ਆਮ ਰਹਾ ਆਕਾਸ ਮਾਏ ਕਦੇ ਨਾ ਜਾਵਾਂ ਮੈਂ, ਮੁੱਲ ਮਿੰਨਤ ਦਾ ਪੈ ਜਾਵੇ ਕਰਾਂ ਦੁਆਵਾਂ ਮੈਂ। ਬਸ ਨਾ ਬਖਸ਼ ਦੇ, ਬਸ ਨਾ ਬਖਸ਼ ਦੇ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਇਹ ਸਵਰਗ ਦੀ ਪੌੜੀ ਇੱਕ ਦਿਨ ਡਿੱਗੀ ਪੈਣੀ ਐ, ਇਹ ਸਵਰਗ ਦੀ ਬਹੁਤਾ ਗਿੱਧਾ ਚੜ੍ਹਦੀ।
ਸੋ ਬੁੱਲੇ ਸ਼ਾਹ ਦਾ ਇੱਕ ਕਲਾਮ ਹੈਗਾ ਜੋ ਮੈਨੂੰ ਬੇਹੱਦ ਪਸੰਦ ਹੈਗਾ, ਸੋ ਮੈਂ ਥੋੜਾ ਜਿਹਾ ਗਾ ਦਿੰਦਾ। ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਮੈਂ ਵਰ ਪਾਇਆ ਰਾਂਝਾ ਮਾਹੀ। ਹੋ ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਮੈਂ ਵਰ ਪਾਇਆ ਰਾਂਝਾ ਮਾਹੀ, ਮੈਂ ਵਰ ਪਾਇਆ ਰਾਂਝਾ ਮਾਹੀ। ਅੱਜ ਦਾ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਵਿਹੜੇ ਵੜਿਆ। ਅੱਜ ਦਾ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ।
ਇਹਨਾਂ ਮਹਾਨ ਸ਼ਖਸੀਅਤਾਂ ਦੇ ਰੂਬਰੂ ਕੀਤਾ ਤੇ ਅਸੀਂ ਸਾਰਿਆਂ ਨੂੰ ਮਿਲ ਸਕੇ ਹਾਂ। ਤੋ ਮਿਊਜ਼ਿਕ ਕੀ ਆ? ਮੇਰੇ ਵਰਗੇ ਨੂੰ ਤਾਂ ਇਹ ਆ ਵੀ ਮਿਊਜ਼ਿਕ ਜਦੋਂ ਜਦੋਂ ਸਹੀ ਮਾਇਨਿਆਂ 'ਚ ਮਿਊਜ਼ਿਕ ਉਹ ਆ ਜਦੋਂ ਤੁਹਾਡੇ ਕਿਸੇ ਦੇ ਗਾਉਣ ਤੇ ਤੁਹਾਡੇ ਹੱਥ ਜਾਂ ਪੈਰ ਥਰਕਣ ਲੱਗ ਜਾਣ, that is a music. Am I right? ਕੱਲ੍ਹ ਹੀ ਮੈਂ ਬੱਸ ਦੇ ਵਿੱਚ ਜਾਂਦੀ ਸੀ ਤੇ ਬੱਸ ਦੇ ਵਿੱਚ ਹੈ ਨਾ ਆਮ ਤੌਰ ਤੇ ਡਰਾਈਵਰਸ ਨੇ ਗਾਣੇ ਲਾਏ ਹੁੰਦੇ ਤੇ ਗਾਣੇ ਲਾਏ ਹੋਏ ਸੀ ਤੇ ਮੇਰੇ ਨਾਲ ਬੱਸ ਤੇ ਸਵਾਰੀ ਬੈਠੀ ਬਜ਼ੁਰਗ ਤੇ ਉਹ ਆਪਣੇ ਪੱਟਾਂ ਤੇ ਹੱਥ ਮਾਰ ਮਾਰ ਕੇ ਨਾ ਇਦਾਂ ਇਦਾਂ ਕਰਦੀ ਸੀ ਤੇ ਮੈਂ ਕਿਹਾ ਵੀ ਇਹ ਗੀਤ ਹੁਣ ਨਾ ਇਹਦੇ ਧੁਰ ਤੇ ਪਹੁੰਚ ਰਿਹਾ। ਠੀਕ ਹੈ ਜੀ, ਮਿਊਜ਼ਿਕ ਦੀ ਸਮਝ ਨਹੀਂ ਆ, ਤਾਲਾਂ ਦੀ ਸਮਝ।